ਮੈਂ ਸਲਵਿੰਦਰ ਸਿੰਘ ਕਲਸੀ, ਉੱਤਰਾਖੰਡ ਗਦਰਪੁਰ ਤੋਂ, ਭਾਰਤੀ ਸਿੱਖ ਸੰਗਠਨ ਪ੍ਰਦੇਸ਼ ਅਧਿਅਕਸ਼ ਉੱਤਰਾਖੰਡ। ਇੱਕ ਲੰਮਾ ਪ੍ਰਯਾਸ ਸਾਡੇ ਜਸਵੀਰ ਸਿੰਘ ਵਿਰਕ ਜੀ ਦੁਆਰਾ ਕੀਤਾ ਗਿਆ ਔਰ ਪੂਰੇ ਯੂਪੀ ਛੱਡ ਕੇ ਪੂਰੇ ਦੇਸ਼ ਨੂੰ ਜੋੜਨ ਦਾ ਇੱਕ ਉਪਰਾਲਾ ਕੀਤਾ ਗਿਆ, ਜਿਹਦੇ 'ਚ ਕਾਫੀ ਹੱਦ ਤੱਕ ਸਫਲਤਾ ਵੀ ਮਿਲੀ। ਔਰ ਹਮੇਸ਼ਾ ਇਹ ਤੈਅ ਕੀਤਾ ਜਾਂਦਾ ਰਿਹਾ ਕਿ ਸਾਡੇ ਜਿਹੜੇ ਮਹਾਂਪੁਰਖ ਨੇ, ਜਿਹੜੀਆਂ ਸਾਡੀਆਂ ਮਹਾਨ ਹਸਤੀਆਂ ਰਹੀਆਂ ਨੇ, ਉਹਨਾਂ ਦੇ ਜਨਮ ਦਿਨਾਂ ਨੂੰ ਕਿਸੇ ਨਾ ਕਿਸੇ ਰੂਪ 'ਚ ਮਨਾਇਆ ਜਾਏ, ਤਾਂ ਕਿ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਆ, ਅੱਗੇ ਜਿਹੜੇ ਹੋਰ ਜਿਹੜੇ ਸਮਾਜ ਦੂਜੇ ਨੇ, ਉਹ ਵੀ ਕਮ ਸੇ ਕਮ ਸਾਡੇ ਸਿੱਖਾਂ ਦੇ ਇਤਿਹਾਸ ਬਾਰੇ, ਸਾਡੇ ਬਾਰੇ ਜਾਣ ਸਕਣ ਕਿ ਸਾਡਾ ਇਤਿਹਾਸ ਕੀ ਸੀ ਔਰ ਅਸੀਂ ਵਰਤਮਾਨ 'ਚ ਕੀ ਆ। ਉਸੇ ਪ੍ਰਯਾਸ ਦੇ ਵਿੱਚ ਅੱਜ ਮਹਾਰਾਜਾ ਰਣਜੀਤ ਸਿੰਘ ਜੀ ਦੀ ਜਨਮ ਦਿਨ ਨੂੰ ਮਨਾਉਂਦੇ ਹੋਏ ਅੱਜ ਜਿਹੜਾ ਇੱਕ ਉਪਰਾਲਾ ਕੀਤਾ ਗਿਆ ਹੈ ਭਾਰਤੀ ਸਿੱਖ ਸੰਗਠਨ ਵੱਲੋਂ, ਉਹ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ। ਔਰ ਇਸ ਨਾਲ ਕਮ ਸੇ ਕਮ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਔਰ ਸਾਡੇ ਸਮਾਜ ਦੇ ਨਾਲ ਰਹਿਣ ਵਾਲੇ ਦੂਜੇ ਸਮਾਜਾਂ ਨੂੰ ਵੀ ਪਤਾ ਚੱਲਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਕੌਣ ਸੀ, ਕਿਸ ਤਰ੍ਹਾਂ ਦਾ ਉਹਨੇ ਰਾਜ ਕੀਤਾ, ਕਿੰਨਾ ਸਮਾਂ ਰਾਜ ਕੀਤਾ। ਇਹ ਸਾਰੀਆਂ ਚੀਜ਼ਾਂ ਦੂਜੇ ਸਮਾਜ ਨੂੰ ਆ ਦੇਸ਼ ਨੂੰ ਦੱਸਣ ਦੀ ਲੋੜ ਤਾਂ ਬਹੁਤ ਦੂਰ ਹੈ, ਸਾਡੇ ਘਰ ਸਾਡੇ ਬੱਚਿਆਂ ਨੂੰ ਪਤਾ ਨਹੀਂ। ਅਸੀਂ ਖੁਦ ਇਤਿਹਾਸ ਨਹੀਂ ਜਾਣਦੇ, ਅਸੀਂ ਆਪਣੇ ਬੱਚੇ ਨੂੰ ਨਹੀਂ ਦੱਸ ਸਕਦੇ। ਸਾਡੇ ਬਜ਼ੁਰਗ ਜਿਹੜੇ ਜਾਣਦੇ ਸੀ, ਉਹ ਆਪਦੇ ਬੱਚਿਆਂ ਨੂੰ ਦੱਸਦੇ ਸੀ। ਅੱਜ ਅਸੀਂ ਖੁਦ ਨਹੀਂ ਪੜ੍ਹੇ, ਸਾਡੀ ਗੁਰਮੁਖੀ ਨਹੀਂ ਗਈ, ਸਾਡੀ ਪੜ੍ਹਾਈ ਭਾਵੇਂ ਪੰਜਾਬੀ ਦੀ ਨਹੀਂ, ਅਸੀਂ ਵੀ ਅਹ, ਹਿੰਦੀ ਸਕੂਲਾਂ 'ਚੋਂ ਪੜ੍ਹੇ, ਲੇਕਿਨ ਇੱਕ ਮਨ ਦੀ ਲਗਨ ਸੀ। ਅਸੀਂ ਊੜਾ ਆੜਾ ਕੋਈ ਨਹੀਂ ਸਿੱਖਿਆ, ਕਿਸੇ ਸਕੂਲ 'ਚ ਨਹੀਂ ਸਿੱਖਿਆ, ਕਿਉਂਕਿ ਹੈ ਨਹੀਂ ਸੀ, ਪ੍ਰਾਇਮਰੀ ਸਕੂਲ ਦੀ ਪੜ੍ਹਾਈ ਸੀ। ਲੇਕਿਨ ਮਨ ਦੀ ਲਗਨ ਨਾਲ ਘਰ ਦੇ ਵਿੱਚ ਗੁਰਦੁਆਰਾ ਸੀ ਸਾਡੇ ਫਾਰਮ ਦੇ ਵਿੱਚ ਪਰਿਵਾਰ ਦਾ, ਔਰ ਸਾਡੀ ਦਾਦੀ ਮਾਂ ਉੱਥੇ ਪੜ੍ਹਦੀ ਸੀ, ਸਾਡੇ ਤਾਇਆ ਜੀ ਪੜ੍ਹਦੇ, ਉਹਨਾਂ ਨੂੰ ਵੇਖ ਵੇਖ ਕੇ ਹੀ ਊੜਾ ਸਿੱਖ ਕੇ, ਲਿਖਣਾ ਅੱਜ ਵੀ ਨਹੀਂ ਆਉਂਦਾ, ਲੇਕਿਨ ਪੜ੍ਹਨ ਦੀ ਹਿੰਮਤ ਮਿਲ ਗਈ। ਉਹ ਜਿਹੜਾ ਘਰ ਦੇ ਵਿੱਚੋਂ ਗੁਰੂ ਘਰ ਹੈ, ਉਹ ਅਗਰ ਕਿਸੇ ਨੂੰ ਸਿੱਖਿਆ ਮਿਲਦੀ ਹੈ ਪਰਿਵਾਰ ਤੋਂ ਬਾਅਦ ਆ ਗੁਰਦੁਆਰਾ, ਸਕੂਲ, ਮੈਨੂੰ ਲੱਗਦਾ ਹੈ ਕਿ ਜਿੰਨੀਆਂ ਕੁ ਸਮੱਸਿਆ ਸਾਡੇ ਸਾਹਮਣੇ ਆਉਂਦੀਆਂ ਨੇ, ਜੋ ਗੁਰੂ ਘਰਾਂ ਤੋਂ ਔਰ ਪਰਿਵਾਰ ਤੋਂ ਸਾਨੂੰ ਸਿੱਖਿਆ ਮਿਲਦੀ ਹੈ, ਉਹਦੇ ਨਾਲ ਸਾਡੀ ਮਿਕਸਡ ਮੈਰਿਜ, ਸਾਡੇ ਡਾਈਵੋਰਸ ਦੇ ਮਸਲੇ, ਸਾਡੇ ਧਰਮ ਤੋਂ ਮੁਨਕਰ ਹੋਏ ਬੱਚਿਆਂ ਨੂੰ ਰੋਕਣ ਵਾਸਤੇ ਬਾਹਰ ਜਾ ਕੇ ਪਤਿਤ ਹੋਣ ਦੇ, ਇਹ ਸਾਰੀਆਂ ਚੀਜ਼ਾਂ ਸਾਡੇ ਘਰਾਂ ਤੋਂ ਸ਼ੁਰੂ ਹੁੰਦੀਆਂ। ਜੇ ਅਸੀਂ ਘਰਾਂ ਤੋਂ ਉਹਨਾਂ ਨੂੰ ਉੱਚ ਸਿੱਖਿਆ, ਚੰਗੀ ਸਿੱਖਿਆ, ਧਾਰਮਿਕ ਸਿੱਖਿਆ ਦਿਆਂਗੇ, ਜੇ ਸਾਡੇ ਮਾਪੇ ਨੂੰ ਨਹੀਂ ਪਤਾ, ਸਾਡੇ ਪਰਿਵਾਰ ਦੇ ਵੱਡਿਆਂ ਨੂੰ ਨਹੀਂ ਪਤਾ, ਤੇ ਸਾਡੇ ਬੱਚਿਆਂ ਨੂੰ ਕੀ ਪਤਾ ਲੱਗੇਗਾ? ਤੇ ਇਸ ਤਰ੍ਹਾਂ ਉਹਨਾਂ ਦੀ ਜਿਹੜੀ ਸਿੱਖਿਆ ਹੈ ਧਾਰਮਿਕ, ਉਹ ਬਹੁਤ ਦੂਰ ਹੁੰਦੇ ਜਾਂਦੇ ਨੇ ਉਸ ਤੋਂ, ਔਰ ਸਮਾਂ ਪਾ ਕੇ ਉਹ ਸਾਡੇ ਤੋਂ ਦੂਰ ਵਿਦੇਸ਼ਾਂ 'ਚ ਚਲੇ ਜਾਂਦੇ ਨੇ। ਔਰ ਫਿਰ ਉਹ ਇੱਕ ਐਸਾ ਕੱਟ ਆਫ ਹੋ ਜਾਂਦਾ ਹੈ ਕਿ ਬੱਚੇ ਮਾਂ-ਬਾਪ ਦੀ ਸਿੱਖਿਆ ਤੋਂ ਦੂਰ ਹੋਣ ਕਰਕੇ ਇੱਕ ਸਾਡੇ ਧਰਮ ਤੋਂ ਵੀ ਦੂਰ ਹੋ ਜਾਂਦੇ। ਉਹ ਸਾਰੀਆਂ ਚੀਜ਼ਾਂ ਸਾਡੇ ਨਾਲ ਨੇ, ਕਿਉਂਕਿ ਵਿਸ਼ਾ ਬਹੁਤ ਵਾਸਟ ਹੈ, ਬਹੁਤ ਤਿੰਨ ਤਿੰਨ ਚਾਰ ਚਾਰ ਵਿਸ਼ੇ ਨੇ, ਬ- ਗੱਲ ਕਰਤੀ ਜਾਏ ਤੇ ਬਹੁਤ ਲੰਬੀ। ਲੇਕਿਨ ਇੱਕ ਗੱਲ ਆਉਂਦੀ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਜਨਮ ਦਿਨ ਦੀ ਗੱਲ ਹੋਵੇ ਤੇ ਮਹਾਰਾਜੇ ਦੇ ਰਾਜ ਦੀ ਗੱਲ ਨਾ ਹੋਵੇ, ਉਹਦੇ ਰਾਜ ਦੇ ਵਿੱਚ ਸਿੱਖਿਆ ਦੀ ਗੱਲ ਨਾ ਹੋਵੇ, ਉਹਦੇ ਰਾਜ ਦੇ ਵਿੱਚ ਧਰਮ ਦੀ ਗੱਲ ਨਾ ਹੋਵੇ, ਉਹਦੇ ਰਾਜ ਦੇ ਵਿੱਚ ਸਾਡੇ ਇੱਕ ਰੁਪਈਏ ਦੇ ਬਰਾਬਰ ਤੇਰਾਂ ਪਾਉਂਡ ਹੋਣ ਔਰ ਚਾਲੀ ਤੋਂ ਪੰਜਾਹ ਜਰਨੈਲ ਵਿਦੇਸ਼ਾਂ ਦੇ ਆ ਕੇ ਸਾਡੇ ਉੱਥੇ ਰਾਜ ਦੇ ਵਿੱਚ ਨੌਕਰੀ ਕਰਨ ਔਰ ਇੱਥੋਂ ਦੀ ਆਈਲੈਟ ਸਿੱਖਣ ਔਰ ਉਹਦੇ 'ਚ ਊੜਾ ਐੜਾ ਸਿੱਖਣ, ਦਾੜ੍ਹੀ ਕੇਸ ਰੱਖਣ ਉਹਨਾਂ ਵਾਸਤੇ ਜ਼ਰੂਰੀ ਹੋ ਜਾਏ। ਉਹ ਚੀਜ਼ਾਂ ਅਗਰ ਅਸੀਂ ਅੱਗੇ ਜ਼ਿਕਰ ਨਹੀਂ ਕਰਦੇ ਤੇ ਮੈਨੂੰ ਲੱਗਦਾ ਹੈ ਕਿਤੇ ਆਉਣ ਵਾਲੀ ਪੀੜ੍ਹੀ ਨੂੰ, ਨਸਲ ਨੂੰ ਅਸੀਂ ਇਹ ਨਹੀਂ ਦੱਸ ਪਾਵਾਂਗੇ ਕਿ ਸਾਡਾ ਸਿੱਖ ਰਾਜ ਕੀ ਸੀ ਔਰ ਸਾਡੇ ਮਨਾਂ ਦੇ ਵਿੱਚ ਉਸ ਰਾਜ ਨੂੰ ਦੁਬਾਰਾ ਲਿਆਉਣ ਦੀ ਇੱਛਾ ਕਿਉਂ ਬਣਦੀ ਹੈ, ਕਿਉਂਕਿ ਉਹ ਇੱਕ ਹਲੀਮੀ ਰਾਜ ਸੀ। ਉਹਦੇ 'ਚ ਅਗਰ ਦੂਜੇ ਧਰਮ ਨੂੰ ਆਪਣੇ ਧਰਮ ਨੂੰ ਮੰਨਣ ਦੀ ਪੂਰਨ ਖੁੱਲ੍ਹ ਸੀ। ਜੇ ਉਹ ਸਾਡੇ ਗੁਰੂ ਦੇ ਦੁਆਰੇ ਦੇ ਉੱਤੇ ਸੋਹਣਾ ਲੱਗਦਾ ਸੀ ਤੇ ਉਹਦੀ ਮਸਜਿਦ ਤੇ ਵੀ ਸੋਹਣਾ ਲੱਗਿਆ, ਉਹਦੇ ਮੰਦਰਾਂ ਤੇ ਵੀ ਹਿੰਦੂਆਂ ਦੇ ਸੋਹਣਾ ਲੱਗਿਆ। ਇਹ ਕਿਤੇ ਨਾ ਕਿਤੇ ਸਾਡਾ ਧਰਮ ਨਿਰਪੇਖ ਦਾ ਸਭ ਤੋਂ ਪਹਿਲਾ ਪ੍ਰਯਾਸ ਸੀ। ਮੈਨੂੰ ਲੱਗਦਾ ਹੈ ਕਿ ਅਗਰ ਧਰਮ ਨਿਰਪੇਖ ਦੀ ਅੱਜ ਦੀਆਂ ਸਰਕਾਰਾਂ ਗੱਲ ਕਰਦੀਆਂ ਨੇ ਤੇ ਲੱਗਦਾ ਹੈ ਕਿ ਉਹ ਸਿੱਖ ਰਾਜ ਤੋਂ ਪਹਿਲੋਂ ਕਿਤੇ ਧਰਮ ਨਿਰਪੇਖ ਨਹੀਂ ਸੀ। ਔਰ ਅਗਰ ਅਸੀਂ ਮਾਨਵ ਅਧਿਕਾਰ ਦੀ ਗੱਲ ਕਰ ਲਈਏ ਤੇ ਗੁਰੂ ਤੇਗ ਬਹਾਦਰ ਤੋਂ ਪਹਿਲਾਂ ਕਿਤੇ ਮਾਨਵ ਅਧਿਕਾਰ ਵਾਸਤੇ, ਦੂਜੇ ਧਰਮ ਵਾਸਤੇ ਆਪਣੀ ਜਾਨ ਦੇ ਕੇ, ਸ਼ਹਾਦਤ ਦੇ ਕੇ ਇਹ ਦੇਸ਼ ਔਰ ਧਰਮ ਦੀ ਰੱਖਿਆ ਕਰਨ ਵਾਸਤੇ ਜੋ ਉਪਰਾਲਾ ਗੁਰੂ ਮਹਾਰਾਜ ਨੇ, ਸਾਡੇ ਗੁਰੂਆਂ ਨੇ ਕੀਤਾ, ਪੰਜ ਜਾਮੇ ਮੀਰੀ ਪੀਰੀ ਦੇ ਰਹੇ, ਲੇਕਿਨ ਛੇਵੇਂ ਜਾਮੇ 'ਚ ਅਗਰ ਮੀਰੀ ਦੀ ਲੋੜ ਪਈ, ਤਲਵਾਰ ਪਹਿਨਣ ਦੀ ਲੋੜ ਪਈ, ਆਪਦੇ ਹੱਕਾਂ ਦੀ ਰਾਖੀ ਵਾਸਤੇ ਅਗਰ ਸ਼ਮਸ਼ੀਰ ਚੁੱਕਣੀ ਪਈ ਤੇ ਛੇਵੇਂ ਪਾਤਸ਼ਾਹ ਨੇ ਉਹ ਵੀ ਕੰਮ ਕੀਤਾ। ਉਹਦੇ ਬਾਅਦ 'ਚ ਨੌਵੇਂ ਪਾਤਸ਼ਾਹ ਨੇ ਸ਼ਹਾਦਤ ਦੇ ਕੇ ਦਸਵੇਂ ਪਾਤਸ਼ਾਹ ਨੇ ਇੱਕ ਐਸੀ ਜੋਤ ਸਾਡੇ ਅੰਦਰ ਜਗਾ ਦਿੱਤੀ, ਇੱਕ ਐਸਾ ਬਾਗੀ ਸਾਡੇ ਅੰਦਰ ਇੱਕ ਬਣਾ ਦਿੱਤਾ ਕਿ ਅਸੀਂ ਆਪਣੇ ਹੱਕਾਂ ਵਾਸਤੇ, ਆਪਣੇ ਦੇਸ਼ ਦੇ ਮਜ਼ਲੂਮਾਂ ਦੇ ਹੱਕਾਂ ਵਾਸਤੇ, ਅਸੀਂ ਧਰਮ ਵਾਸਤੇ ਵੀ ਲੜਨ ਮਰਨ ਨੂੰ ਤਿਆਰ ਹੋ ਗਏ ਔਰ ਅਸੀਂ ਆਪਣੀਆਂ ਜਾਨਾਂ ਦੇਣ ਲੱਗ ਪਏ। ਜਦੋਂ ਕੋਈ ਕੌਮ ਆਪਣੀ ਜਾਨ ਦੇਣ ਤੱਕ ਲੜਨ ਨੂੰ ਤਿਆਰ ਹੁੰਦੀ ਹੈ, ਮਰਨ ਤੱਕ, ਸ਼ਹਾਦਤ ਤੱਕ, ਉਦੋਂ ਉਹਦੇ ਅੱਗੇ ਕੋਈ ਵੀ ਕੰਮ ਔਖਾ ਨਹੀਂ। ਉਹਨਾਂ ਪ੍ਰਾਪਤੀਆਂ ਦੇ ਨਾਲ ਅਸੀਂ ਸਿੱਖ ਰਾਜ ਪ੍ਰਾਪਤ ਕੀਤਾ। ਲੰਮਾ ਸੰਘਰਸ਼ ਸੌ ਸਾਲ ਦਾ, ਜਿਹਦੇ 'ਚ ਸਾਡੇ ਸਿਰਾਂ ਦੇ ਮੁੱਲ ਪਏ, ਜਿਹਦੇ 'ਚ ਸਾਡੀਆਂ ਜਿਹੜੀ ਸਿੱਖੀ ਸੀ ਉਹ ਇੰਨੀ ਕੁ ਔਖੀ ਸੀ ਕਿ ਇੱਕ ਖੰਡੇ ਦੀ ਧਾਰ ਤੇ ਚੱਲਣ ਦਾ ਮਤਲਬ ਔਰ ਸਿੱਖ ਹੋਣ ਦਾ ਮਤਲਬ ਇੱਕੋ ਸੀ ਅਠਾਰਵੀਂ ਸ਼ਤਾਬਦੀ ਦੇ ਵਿੱਚ। ਉਸ ਸਮੇਂ ਸਾਡੀ ਸਿੱਖੀ ਨੂੰ ਕਿਤੋਂ ਢਾਹ ਨਹੀਂ ਲੱਗੀ, ਲੇਕਿਨ ਜਦੋਂ ਅਸੀਂ ਸਿੱਖ ਰਾਜ ਮੰਨ ਲਿਆ, ਅਸੀਂ ਫਰਸ਼ ਤੋਂ ਅਰਸ਼ ਤੱਕ ਚਲੇ ਗਏ ਔਰ ਫਿਰ ਅਰਸ਼ ਤੋਂ ਫਰਸ਼ ਤੱਕ ਆਉਣ ਦਾ ਸਫ਼ਰ ਸਾਡੇ ਰਾਜ ਜਾਣ ਤੋਂ ਬਾਅਦ ਸ਼ੁਰੂ ਹੋਇਆ। ਜਦੋਂ ਸਿੱਖ ਰਾਜ ਚਲਾ ਗਿਆ, ਹਾਲਾਂਕਿ ਇੱਕ ਸਾਡੇ ਖੂਨ ਦੇ ਵਿੱਚ ਪੰਜਾਬ ਦੇ ਐਸਾ ਇੱਕ ਕਹਿ ਲੋ ਕਿ ਤੜਕ ਐਸੀ ਭੜਕ ਹੈ ਕਿ ਅਸੀਂ ਜ਼ਿਆਦਾ ਦਿਨ ਗੁਲਾਮ ਰਹਿਣ ਨਹੀਂ ਲੱਗੇ। ਅਸੀਂ ਸਾਡੇ ਹਨੂਮਾਨ ਸਿੰਘ ਜੀ ਦਾ ਵਿਰੋਧ, ਉਹਦੇ ਬਾਅਦ ਆ ਕੂਕਾ ਅੰਦੋਲਨ ਔਰ ਉਹਦੇ ਬਾਅਦ ਦੇ ਵਿੱਚ ਮਹਾਰਾਜਾ ਦਲੀਪ ਸਿੰਘ ਦੇ ਬਾਹਰੋਂ ਬੈਠੇ ਪ੍ਰਯਾਸ ਜਿਸ ਤਰ੍ਹਾਂ ਕਰਦੇ ਰਹੇ, ਅਸੀਂ ਅਸੀਂ ਆਪਦੀ ਧਾਰਮਿਕ ਔਰ ਰਾਜਨੀਤਿਕ ਇੱਛਾ ਸ਼ਕਤੀ ਦੇ ਪ੍ਰਤੀ ਵਚਨਬੱਧ ਰਹਿ ਕੇ ਆਪਣੀਆਂ ਇੱਛਾਵਾਂ ਨੂੰ ਪੂਰੀਆਂ ਕਰਨ ਵਾਸਤੇ, ਆਪਣੇ ਸਿੱਖ ਰਾਜ ਨੂੰ ਦੁਬਾਰਾ ਲਿਆਉਣ ਵਾਸਤੇ ਅੱਜ ਵੀ ਬੜੇ ਅਸੀਂ ਇੱਕ ਜਿੱਦਾਂ ਮੱਛੀ ਤੜਫਦੀ ਹੈ, ਉਸ ਤਰ੍ਹਾਂ ਦਾ ਤੜਫਣ ਸਾਡੇ ਸਿੱਖਾਂ ਦੇ ਅੰਦਰ ਹੈ। ਔਰ ਮੈਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਗੁਲਾਮੀ ਦੇ ਨੱਬੇ ਸਾਲ ਦੇ ਵਿੱਚ ਸਾਡੇ ਇੱਕ ਮਹਾਰਾਜਾ ਦਲੀਪ ਸਿੰਘ ਨੂੰ ਛੱਡ ਕੇ, ਜੋ ਕਿ ਬੱਚਾ ਸੀ, ਅਬੋਧ ਸੀ, ਉਹਦਾ ਧਰਮ ਪਰਿਵਰਤਨ ਕਰਾ ਲਿਆ ਗਿਆ ਔਰ ਉਹਦੇ ਬਾਅਦ ਦੇ ਵਿੱਚ ਕੋਈ ਬਹੁਤਾ ਧਰਮ ਪਰਿਵਰਤਨ ਈਸਾਈਆਂ ਦਾ ਸਾਡੇ ਪੰਜਾਬ 'ਚ ਨਹੀਂ ਹੋਇਆ ਜਿੰਨਾ ਇਹ ਸ਼ਤਾਬਦੀ ਦੇ ਵਿੱਚ ਹੋ ਰਿਹਾ ਔਰ ਹੁਣ ਹੋ ਰਿਹਾ। ਇਹਦਾ ਕੀ ਕਾਰਨ ਹੈ ਕਿ ਜਦੋਂ ਅੰਗਰੇਜ਼ਾਂ ਦਾ ਰਾਜ ਸੀ, ਜਦੋਂ ਈਸਾਈਆਂ ਦਾ ਰਾਜ ਸੀ, ਉਦੋਂ ਸਾਡਾ ਧਰਮ ਪਰਿਵਰਤਨ ਨਹੀਂ ਹੋਇਆ ਔਰ ਅੱਜ ਸਾਡਾ ਧਰਮ ਅਗਰ ਪਰਿਵਰਤਿਤ ਹੋ ਰਿਹਾ ਹੈ ਤੇ ਕਿਤੇ ਨਾ ਕਿਤੇ ਅੱਜ ਜਿਹੜੀਆਂ ਸਾਡੀਆਂ ਸੰਸਥਾਵਾਂ ਇੱਥੇ ਬੈਠੀਆਂ ਨੇ, ਜਿਹੜੇ ਸਾਡੇ ਅੱਜ ਰਾਜਕਰਤਾ ਸ਼੍ਰੇਣੀਆਂ, ਜੇ ਸਾਡਾ ਪੰਥਕ ਸ਼ਾਸਕ ਆ, ਅਸੀਂ ਕਹਿ ਸਕਦੇ ਹਾਂ ਸਾਡਾ ਸਿੱਖ ਦਾ ਰਾਜ ਪੰਜਾਬ 'ਚ, ਦੇਸ਼ 'ਚ ਨਹੀਂ, ਲੇਕਿਨ ਪੰਜਾਬ 'ਚ ਸਾਡੀ ਪੰਥਕ ਪਾਰਟੀਆਂ ਨੇ ਰਾਜ ਕੀਤੇ ਨੇ, ਵੀਹ ਵੀਹ ਸਾਲ, ਦਸ ਦਸ ਸਾਲ ਤੱਕ ਰਾਜ ਕੀਤੇ ਨੇ। ਫਿਰ ਵੀ ਅਗਰ ਸਾਡੀਆਂ ਪੱਗਾਂ ਨੂੰ ਠੁੱਡੇ ਵੱਜਦੇ ਨੇ ਉਹਨਾਂ ਦੇ ਰਾਜ ਦੇ ਵਿੱਚ ਔਰ ਲਾਹ ਕੇ ਸੁੱਟ ਦਿੱਤਾ ਜਾਂਦਾ ਹੈ, ਤੇ ਮੈਨੂੰ ਲੱਗਦਾ ਹੈ ਕਿਤੇ ਨਾ ਕਿਤੇ ਰਾਜਨੀਤੀ ਦਾ ਜਦੋਂ ਵਿੱਚ ਮਿਸ਼ਰਣ ਹੋ ਜਾਂਦਾ, ਜਿਸ ਤਰ੍ਹਾਂ ਗਿਆਨੀ ਜੀ ਕਹਿ ਕੇ ਗਏ ਸਾਡੇ ਪੂਰਵ ਜਥੇਦਾਰ ਕਿ ਸਿੱਖ ਰਾਜਨੀਤੀ ਅਲੱਗ ਹੈ, ਰਾਜਨੀਤੀ ਅਲੱਗ ਹੈ। ਸੱਚ ਗੱਲ ਹੈ ਕਿ ਸਿੱਖ ਰਾਜਨੀਤੀ ਅਲੱਗ ਹੈ। ਅਗਰ ਪੰਜਾਬ ਦੇ ਵਿੱਚ ਰਾਜਨੀਤੀ ਦੇ ਵਿੱਚ ਪੰਥਕ ਪਾਰਟੀਆਂ ਆਉਂਦੀਆਂ ਨੇ ਔਰ ਅਗਰ ਉਹ ਸਿੱਖਾਂ ਦੀ ਗੱਲ ਨਹੀਂ ਕਰਦੀਆਂ, ਅਗਰ ਉਹ ਸਿੱਖੀ ਸਿਧਾਂਤਾਂ ਦੀ ਗੱਲ ਨਹੀਂ ਕਰਦੀਆਂ, ਉਹ ਰਾਜਨੀਤੀ ਦੀ ਗੱਲ ਕਰਦੀਆਂ ਹੈ, ਤੇ ਫਿਰ ਮੈਨੂੰ ਲੱਗਦਾ ਐਸੇ ਰਾਜਾ ਨੂੰ, ਐਸੇ ਰਾਜ ਕਰਨ ਵਾਲਿਆਂ ਨੂੰ ਪੰਥਕ ਕਹਿਣਾ ਵੀ ਮਾੜਾ ਹੈ। ਕਿਉਂਕਿ ਅੱਜ ਵੀ ਮੈਂ ਲੱਗਦਾ ਹੈ ਕਿ ਜਿਸ ਤਰ੍ਹਾਂ ਸਾਨੂੰ ਇੱਕ ਧਰਮ ਵਾਸਤੇ ਇੱਕ ਚੰਗੀ ਪਾਰਟੀ ਪੰਥਕ ਸਰਕਾਰ ਦੀ, ਕਿਉਂਕਿ ਸਰਕਾਰ ਪੰਜਾਬ ਤੋਂ ਬਾਹਰ ਸਾਡੀ ਗਿਣਤੀ ਘੱਟ ਹੈ, ਲੋਕਤੰਤਰ ਦੇ ਵਿੱਚ ਭਾਵੇਂ ਸੈਂਕੜੋਂ ਚੀਜ਼ਾਂ ਚੰਗੀਆਂ ਨੇ, ਲੇਕਿਨ ਲੋਕਤੰਤਰ ਦੇ ਅੰਦਰ ਆ ਕੇ ਜਦੋਂ ਸਾਨੂੰ ਵੋਟ ਦਾ ਅਧਿਕਾਰ ਮਿਲਦਾ ਹੈ ਤੇ ਦੋ ਪਰਸੈਂਟ ਦੀ ਗਿਣਤੀ ਦੇ ਨਾਲ ਅਸੀਂ ਆਪਣਾ ਇੱਕ ਮੈਂਬਰ ਵੀ ਪਾਰਲੀਮੈਂਟ 'ਚ ਨਹੀਂ ਭੇਜ ਸਕਦੇ। ਭਾਵੇਂ ਪਾਕਿਸਤਾਨ ਬਣਨਾ ਸਾਡੇ ਲਈ ਬੜਾ ਦੁਖਦਾਈ ਰਿਹਾ, ਲੇਕਿਨ ਅਗਰ ਮੈਨੂੰ ਲੱਗਦਾ ਹੈ ਕਿ ਪਾਕਿਸਤਾਨ 'ਚੋਂ ਇੱਕ ਚੀਜ਼ ਬੜੀ ਚੰਗੀ ਨਿਕਲੀ, ਅਗਰ ਪਾਕਿਸਤਾਨ ਨਹੀਂ ਬਣਦਾ ਔਰ ਪੰਜਾਬ ਦੇ ਤਿੰਨ ਟੋਟੇ ਹੋਰ ਨਹੀਂ ਹੁੰਦੇ ਤੇ ਜਿਹੜੀਆਂ ਤੇਰਾਂ ਪੱਗਾਂ ਜਾਂ ਬਾਰਾਂ ਪੱਗਾਂ ਤੁਹਾਡੀਆਂ ਪਾਰਲੀਮੈਂਟ 'ਚ ਚਲੇ ਜਾਂਦੀਆਂ, ਇਹ ਵੀ ਕੋਈ ਨਹੀਂ ਸੀ ਜਾਣੀਆਂ। ਕਿਉਂਕਿ ਅਸੀਂ ਉਸ ਪੰਜਾਬ ਦੇ ਵਿੱਚ ਤੇਰਾਂ ਪਰਸੈਂਟ ਸਾਂ ਜਿੱਦਣ ਸਾਡਾ ਪਾਕਿਸਤਾਨ ਦਾ ਪਾਰਟੀਸ਼ਨ ਹੋਇਆ, ਔਰ ਉਹਦੇ ਬਾਅਦ 'ਚ ਚਾਹੇ ਹਰਿਆਣਾ ਅਲੱਗ ਹੋ ਗਿਆ, ਚਾਹੇ ਹਿਮਾਚਲ ਅਲੱਗ ਹੋ ਗਿਆ, ਲੇਕਿਨ ਉਹਦੇ ਚੋਂ ਇੱਕ ਹੀ ਚੀਜ਼ ਚੰਗੀ ਲੱਗੀ ਕਿ ਸਾਡੇ ਪੰਜਾਬ ਦੇ ਵਿੱਚ ਤੇਰਾਂ ਪੱਗਾਂ ਜਿਹੜੀਆਂ ਉਹ ਸੰਸਦ ਦੇ ਵਿੱਚ ਜਾ ਸਕਦੀਆਂ। ਅਗਰ ਅਸੀਂ ਪੰਜਾਬ ਤੋਂ ਬਾਹਰ ਦੀ ਗੱਲ ਕਰੀਏ ਤੇ ਸਾਡੇ ਸਾਹਮਣੇ ਉਦਾਹਰਣ ਬਲਦੇਵ ਜੀ ਬੈਠੇ ਨੇ, ਲੇਕਿਨ ਇਹ ਗੱਲ ਹੋ ਸਕਦੀ ਹੈ ਕਿ ਅਸੀਂ ਬਹੁਤ ਜ਼ਿਆਦਾ ਇਹੋ ਜਿਹੇ ਕਿਸਮਤ ਵਾਲੇ ਸਾਡੇ ਕੋਲ ਨਹੀਂ, ਜਾਂ ਅਸੀਂ ਕਿਸਮਤ ਵਾਲੇ ਨਹੀਂ ਕਿ ਪੰਜਾਬ ਤੋਂ ਬਾਹਰ ਆਪਦੇ ਸਿੱਖਾਂ ਨੂੰ ਪਾਰਲੀਮੈਂਟ 'ਚ ਭੇਜ ਸਕੀਏ, ਉਹਨਾਂ ਨੂੰ ਮੰਤਰੀ ਬਣਾ ਸਕੀਏ। ਉਹ ਉਸ ਵਿਅਕਤੀ ਦੀ ਆਪਦੀ ਕੋਈ ਮਿਹਨਤ ਹੋ ਸਕਦੀ ਹੈ ਜਾਂ ਸਿੱਖਾਂ ਦਾ ਥੋੜਾ ਬਹੁਤ ਪ੍ਰਭਾਵ ਹੋ ਸਕਦਾ ਹੈ ਤਾਂ ਉੱਥੇ ਪਹੁੰਚਿਆ ਜਾਂਦਾ ਹੈ। ਮੈਨੂੰ ਲੱਗਦਾ ਹੈ ਕਿ ਜੋ ਸਿੱਖਿਆ ਸਿੱਖ ਰਾਜ ਦੇ ਵਿੱਚ ਸੀ, ਜਦੋਂ ਨੱਬੇ ਪਰਸੈਂਟ ਲੋਕ ਪੜ੍ਹੇ ਲਿਖੇ ਸੀ, ਜਿਹਨੂੰ ਅੰਗਰੇਜ਼ਾਂ ਨੂੰ ਖਤਮ ਕਰਨ ਵਾਸਤੇ ਤੀਹ ਸਾਲ ਲੱਗ ਗਏ, ਉਹਨਾਂ ਦੇ ਘਰੋਂ ਕਾਇਦਾ ਖੋਹਣ ਦਾ ਔਰ ਸ਼ਸਤਰ ਖੋਹਣ ਦਾ, ਸ਼ਸਤਰ ਖੋਹਣ ਦਾ ਪੈਸਾ ਘੱਟ ਰੱਖਿਆ ਸੀ, ਕਾਇਦੇ ਦਾ ਜ਼ਿਆਦਾ ਰੱਖਿਆ ਸੀ, ਕਿਉਂਕਿ ਤੁਹਾਡੀ ਸਿੱਖਿਆ ਜਿਹੜੀ ਸੀ।
ਹਾਂਜੀ ਵੀਰ ਜੀ, ਵੀਰ ਜੀ, ਮੈਂ ਵਿਸ਼ੇ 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 ਤੋਂ ਬਾਹਰ ਜਾ ਰਹੇ ਹਾਂ ਆਪਾਂ। ਮੈਂ ਆਪ ਜੀ ਨੂੰ ਗੁਜ਼ਾਰਿਸ਼ ਕਰੂੰਗਾ, ਪਹਿਲਾਂ ਵੀ ਕਿਹਾ ਸੀਗਾ ਪੰਜ ਮਿੰਟ ਤੋਂ ਜ਼ਿਆਦਾ ਆਪਾਂ ਖਾਲੀ ਵਿਸ਼ੇ ਤੇ।
ਨਹੀਂ, ਵਿਸ਼ਾ ਬਾਹਰ ਹੈ ਜਾਂ ਸਮਾਂ ਬਾਹਰ ਹੈ?
ਹਾਂਜੀ, ਵਿਸ਼ਾ ਵੀ ਚਾਹੀਦਾ ਹੈ, ਵਿਸ਼ੇ ਮਤਲਬ ਸੁਝਾਅ।
ਦੇਖੋ, ਮੈਂ ਸਿੱਖਿਆ ਦੀ ਗੱਲ ਕਰ ਰਿਹਾ ਕਿ ਪੰਜਾਬ ਸਿੱਖ ਰਾਜ ਦੇ ਵਿੱਚ ਸਿੱਖਿਆ ਜਿਹੜੀ ਸੀ ਉਹ ਇੰਨੀ ਕੁ ਮਜ਼ਬੂਤ ਸੀ ਕਿ ਅੰਗਰੇਜ਼ਾਂ ਨੂੰ ਉਹਨੂੰ ਤੋੜਨ ਵਾਸਤੇ ਤੀਹ ਸਾਲ ਲੱਗ ਗਏ।
ਆਪ ਨਹੀਂ ਨਹੀਂ ਮੇਰੇ ਕੋ ਮੈਂ
ਜਦੋਂ ਅਸੀਂ ਉਹਦਾ ਕੰਪੇਅਰ ਇੱਥੇ ਨਹੀਂ ਕਰਾਂਗੇ ਤੇ ਮੈਨੂੰ ਲੱਗਦਾ ਕਿ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਨਮ ਦਿਨ ਨੂੰ ਸਮਰਪਿਤ ਕਰਕੇ ਔਰ ਅੱਜ ਦੀ ਸਥਿਤੀ ਤੇ ਅਸੀਂ ਕੰਪੇਅਰ ਨਹੀਂ ਕਰ ਸਕਦੇ।
ਨਹੀਂ, ਲੇਕਿਨ ਆਪਾਂ ਉਹਦਾ ਸੁਝਾਅ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਬਹੁਤ ਬਹੁਤ ਧੰਨਵਾਦ ਵੀਰ ਜੀ।
ਹੈਲੋ, ਵਾਹਿਗੁਰੂ ਜੀ।